ਮੰਤਰ ਤੁਮਾਰਾ। ਸੀਤਲ ਦ੍ਰਿਸ਼ਟ ਸੁਜਾ ਸਚ ਹੁਕਮ ਤੁਮਾਰਾ। ਤਖਤ ਨਿਵਾਸੀ
ਜਾਏ ਨਾ ਜਾਵੈ ਮੇਰ
ਪ੍ਰਭ ਅਬਨ ਤੂੰ ਮਿਹਰਬਾਨ।
ਦਾਸ ਰਾਮ ਮੋਹਿ
ਨਾਨਕ
ਸਾਹਿਬ
ਭਰਪੂਰ
ਨਾਮ ਦਾਸ ਨਾਨਕ ਸਾਹਿਬ ਪੂਰਲੀ ਨਾਲ।
ਹਮ ਅਵਗੁਣ ਭਰੇ ਏਕ ਗੁਣ ਨਾ ਅੰਮ੍ਰਿਤ ਛਾਡ ਵਿਖੈ ਮਾਇਆ ਮੋਹ ਭਰਮ ਪੈ ਸੁਤ ਦਰਸੋਂ।
ਪ੍ਰੀਤ ਲਗਾਈ
ਏਕ ਊਤਮ ਪੰਥ ਸੁਨਿਓ ਗੁਰ
ਸੰਗਤ
ਤੇ ਮਿਲੰਤ ਜਮ।
ਤਰਾਸ ਮਿਟਾ।
ਏਕ ਅਰਦਾਸ ਚਲ। ਏਕ ਅਰਦਾਸ
ਭਟ ਕੀਰਤ
ਗੁਰ ਰਾਮ
ਦਾਸ ਰਾਖੋ ਸਰਣਾ
ਸੁ ਕੋ ਕਲ
ਸੇ
ਅਹਨਿਸ ਸਹਿਜ ਦਰਸ਼ਨ
ਵਸੀਐ।
ਜਨਮ ਹੋਵੈ ਸਿਫਤ ਕਸਮ ਨੂਰ ਅਰਸੋਂ ਪੁਰਸੋਂ ਤੁਧ ਡਿਠੇ ਸੱਚੇ
ਪਾਤਸ਼ਾਹ
ਮਲ ਜਨਮ ਜਨਮ ਦੀ ਕਟੀਐ ਸੱਜਣ ਸੱਚਾ।
ਪਾਤਸ਼ਾਹ।
ਸਿਰ ਸਾਧ ਜਿਸ ਪਾਸ ਬੈਠਿਆਂ ਸਭਨਾ ਦਾ ਵੇਸਾ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਜਾ ਕੀ ਸਰਨ ਪਿਆ ਸੁਖ ਪਾਈਐ, ਬਹੁਰ ਦੁਖ ਨ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲ ਪਾਵੈ ਕੋਈ।